naresh yadav ਨੇ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ naresh yadav, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ, ਆਮ ਆਦਮੀ ਪਾਰਟੀ ਤੇ ਵੀ ਵੱਡੇ ਸਵਾਲ ਚੁੱਕੇ ਨੇ। ਦੱਸ ਦਈਏ ਕਿ ਦਿੱਲੀ ਵਿਧਾਨ ਸਭਾ ਚੋਣਾਂ ਲਈ ਪਹਿਲਾਂ naresh yadav ਨੂੰ ਟਿਕਟ ਦਿੱਤੀ ਗਈ ਸੀ, ਬਾਅਦ ਦੇ ਵਿੱਚ ਇਹ ਟਿਕਟ ਵਾਪਸ ਲੈ ਲਈ ਸੀ। ਦਿੱਲੀ ਦੇ ਮਹਿਰੌਲੀ ਤੋਂ ਵਿਧਾਇਕ ਨੇ, ਹਾਲਾਂਕਿ ਇਸ ਵਾਰ ਵੀ ਟਿਕਟ ਦਿੱਤੀ ਗਈ ਪਰ ਬਾਅਦ ਵਿੱਚ ਟਿਕਟ ਵਾਪਸ ਲੈ ਲਈ ਗਈ ਸੀ। ਮਲੇਰਕੋਟਲਾ ਕੁਰਾਨ ਸ਼ਰੀਫ ਬੇਅਦਬੀ ਕੇਸ 'ਚ ਫਸੇ ਨੇ naresh yadav. 2 ਸਾਲ ਦੀ ਸਜ਼ਾ ਅਦਾਲਤ ਦੇ ਵੱਲੋਂ ਉਹਨਾਂ ਨੂੰ ਸੁਣਾਈ ਗਈ ਸੀ। ਹਾਲਾਂਕਿ ਹਾਈ ਕੋਰਟ ਨੇ ਸਜ਼ਾ ਤੇ ਰੋਕ ਲਾ ਦਿੱਤੀ ਸੀ। ਤਾਂ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੇ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਹੈ। ਮਹਿਰੌਲੀ ਸੀਟ ਤੋਂ ਵਿਧਾਇਕ naresh yadav ਨੇ ਅਸਤੀਫਾ ਦਿੱਤਾ ਹੈ। ਹਾਲਾਂਕਿ ਇਸ ਵਾਰ ਵੀ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ, ਪਰ ਕੁਝ ਦੇਰ ਬਾਅਦ ਉਹਨਾਂ ਦੀ ਟਿਕਟ ਵਾਪਸ ਲੈ ਲਈ ਗਈ ਸੀ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਦੱਸ ਦਈਏ ਕਿ ਉਹਨਾਂ ਦੀ ਟਿਕਟ ਵਾਪਸ ਲਈ ਗਈ ਸੀ। 2016 ਦੇ ਵਿੱਚ ਕੁਰਾਨ ਸ਼ਰੀਫ ਬੇਅਦਬੀ ਮਾਮਲਾ ਸਾਹਮਣੇ ਆਇਆ ਸੀ ਪੰਜਾਬ ਦੇ ਮਲੇਰਕੋਟਲਾ ਸ਼ਹਿਰ ਦੇ ਵਿੱਚ, ਜਿਸ ਦੇ ਵਿੱਚ AAP MLA naresh yadav ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਹੇਠਲੀ ਅਦਾਲਤ ਦੇ ਵੱਲੋਂ ਪਹਿਲਾਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਪਰ ਦੁਬਾਰਾ ਤੋਂ ਪਟੀਸ਼ਨ ਦਾਇਰ ਕੀਤੀ ਗਈ, ਜਿਸ ਤੋਂ ਬਾਅਦ ਉੱਪਰਲੀ ਅਦਾਲਤ ਦੇ ਵੱਲੋਂ ਉਹਨਾਂ ਨੂੰ ਮੁੜ ਤੋਂ ਦੋਸ਼ੀ ਕਰਾਰ ਦਿੰਦਿਆਂ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਹਾਲਾਂਕਿ ਹਾਈ ਕੋਰਟ ਮਾਮਲਾ ਪਹੁੰਚਿਆ ਤੇ ਹਾਈ ਕੋਰਟ ਨੇ naresh yadav ਦੀ ਸਜ਼ਾ ਤੇ ਰੋਕ ਲਾ ਦਿੱਤੀ ਸੀ। ਹਾਲਾਂਕਿ ਇਸ ਵਾਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ, ਪਰ ਬਾਅਦ ਦੇ ਵਿੱਚ ਟਿਕਟ ਵਾਪਸ ਲੈ ਲਈ ਗਈ ਸੀ ਤੇ ਮਹਿੰਦਰ ਚੌਧਰੀ ਨੂੰ ਟਿਕਟ ਦੇ ਦਿੱਤਾ ਗਿਆ ਮਹਿਰੌਲੀ ਤੋਂ। ਤਾਂ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਜਾਵੇਦ ਮਨਸੂਰੀ ਫੋਨ ਲਾਈਨ ਤੇ ਮੌਜੂਦ ਨੇ। ਜਾਵੇਦ, ਇਲੈਕਸ਼ਨ ਨੇ ਦਿੱਲੀ ਦੇ ਵਿੱਚ ਤੇ ਅਜਿਹੇ ਦੇ ਵਿੱਚ naresh yadav ਨੇ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਹੈ। ਕੋਈ ਪਹਿਲਾ ਬਿਆਨ ਉਹਨਾਂ ਦਾ, ਕੀ ਕੁਝ ਕਹਿਣਾ ਹੈ ਉਹਨਾਂ ਦਾ, ਪਾਰਟੀ ਕਿਉਂ ਛੱਡੀ? ਜੀ।
देखिए, naresh yadav जो कि मेहरौली से विधायक हैं, उन्होंने आम आदमी पार्टी से इस्तीफा दे दिया है। दरअसल naresh yadav को पहले आम आदमी पार्टी ने उम्मीदवार बना दिया था, लेकिन बाद में उनका टिकट बदलकर वहां से महेंद्र चौधरी को उम्मीदवार बनाया है। इस्तीफे की चिट्ठी में naresh yadav ने जो कारण गिनाए हैं वो दरअसल ये है कि आम आदमी पार्टी अपने वैल्यूज से भटक गई, अपने मूल्यों से भटक गई है और उन्होंने कहा है कि जो अन्ना आंदोलन के जरिए भारतीय राजनीति को भ्रष्टाचार से मुक्त करने की कोशिश हुई थी, अब उस तरह से आम आदमी पार्टी काम नहीं कर रही है।
ਜੀ।
जो के खिलाफ आम आदमी पार्टी खड़ी हुई थी, उस मूल्यों से आम आदमी पार्टी भटक गई है और इस्तीफा उन्होंने arvind kejriwal को फिलहाल लिख दिया है। गौरतलब है कि naresh yadav पर बेअदबी का केस पहले से चल रहा है। बीच में जब केस चल ही रहा था तो टिकट मेहरौली से हो गया था, लेकिन बाद में आम आदमी पार्टी ने टिकट काटकर महेंद्र चौधरी को मेहरौली से उम्मीदवार बनाया है और अब उनका इस्तीफा हुआ है। उन्होंने इस्तीफा arvind kejriwal को दे दिया है, पार्टी छोड़ने का फैसला किया है।
ਬਿਲਕੁਲ ਜਾਵੇਦ, ਤਾਂ ਦੋ ਵਾਰ ਦੇ ਵਿਧਾਇਕ ਨੇ naresh yadav, ਕਿਉਂਕਿ 2015 ਦੇ ਵਿੱਚ ਜਿੱਤੇ, ਦੁਬਾਰਾ ਤੋਂ 2020 ਦੇ ਵਿੱਚ ਵੀ ਰਿਪੀਟ ਕੀਤਾ, ਦੋ ਵਾਰ ਦੇ ਵਿਧਾਇਕ ਨੇ। ਤਾਂ ਇਹ ਵੀ ਸਮਝਣਾ ਚਾਹਾਂਗੇ ਕਿ ਪਹਿਲਾਂ ਪਾਰਟੀ ਨੇ ਟਿਕਟ ਦੇ ਦਿੱਤੀ, ਪਰ ਟਿਕਟ ਵਾਪਸ ਲਈ ਨੂੰ ਤਾਂ ਕਾਫੀ ਦਿਨ ਹੋ ਗਏ ਨੇ ਤੇ ਹੁਣ naresh yadav ਦਾ ਇਹ ਅਸਤੀਫਾ ਦੇਣਾ ਕੀ ਕੁਝ ਸਮਝ ਆ ਰਿਹਾ ਹੈ, ਮਾਇਨੇ ਕੀ ਨੇ?
देखिए, naresh yadav ने इस्तीफा दिया है। जाहिर सी बात है कि अब चुनाव से कम ही दिन बचे हैं, 5 तारीख को दिल्ली में मतदान होंगे। ऐसे में आम आदमी पार्टी के 2 बार के विधायक जो हैं उन्होंने पार्टी छोड़ी है और कई तरह के आरोप आम आदमी पार्टी पर लगाए हैं, तो आम आदमी पार्टी इस पर रिस्पॉन्ड करेगी वो देखना होगा। लेकिन फिलहाल naresh yadav ने इस्तीफा दे दिया है।
ਜੀ
2 बार के वो विधायक हैं मेहरौली से और कई तरह के आरोप लगाते हुए उन्होंने इस्तीफा दिया है। अब देखना होगा कि आम आदमी पार्टी का इस पर रुख क्या होगा।
ਠੀਕ ਹੈ ਜਾਵੇਦ, ਬਹੁਤ ਧੰਨਵਾਦ। ਜਾਵੇਦ ਮਨਸੂਰੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਦਿੱਲੀ ਤੋਂ। ਆਮ ਆਦਮੀ ਪਾਰਟੀ ਦੇ ਵਿਧਾਇਕ naresh yadav ਦੇ ਵੱਲੋਂ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ, ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਵੱਡੇ ਸਵਾਲ ਵੀ ਚੁੱਕੇ ਨੇ। naresh yadav ਕੁਰਾਨ ਸ਼ਰੀਫ ਬੇਅਦਬੀ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀ, ਪਾਰਟੀ ਨੇ ਟਿਕਟ ਦੇ ਕੇ ਵਾਪਸ ਲੈ ਲਈ ਸੀ ਤੇ ਹੁਣ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ।